ਜਿਵੇਂ ਹੀ ਭਾਈ Amritpal Singh ਨੇ ਲੋਕ ਸਭਾ ਹਲਕਾ ਖਡੂਰ ਸਾਹਿਬ ਤੋਂ ਚੋਣ ਲੜਨ ਦਾ ਐਲਾਨ ਕੀਤਾ, ਉਦੋਂ ਹੀ ਲੋਕ ਸਭਾ ਹਲਕਾ ਖਡੂਰ ਸਾਹਿਬ ਪੂਰੀ ਤਰ੍ਹਾਂ ਪੰਥਕ ਰੰਗ ਦੇ ਵਿੱਚ ਰੰਗਿਆ ਗਿਆ। ਵਿਰੋਧੀ ਪਾਰਟੀਆਂ ਵੱਲੋਂ ਵੀ ਪੂਰਾ ਜ਼ੋਰ ਲਾਇਆ ਗਿਆ ਕਿ ਉਹ ਅਜਿਹੇ ਚਿਹਰੇ ਜਿਹੜੇ ਆ ਉਹ ਮੈਦਾਨ ਦੇ ਵਿੱਚ ਉਤਾਰਨ ਜਿਨ੍ਹਾਂ ਨੂੰ ਲੋਕ ਪੰਥਕ ਕਹਿਣ, ਜਿਨ੍ਹਾਂ ਦੇ ਉੱਤੇ ਕਿਸੇ ਨਾ ਕਿਸੇ ਸਮੇਂ ਪੰਥਕ ਗਲਿਆਰਿਆਂ ਦੇ ਵਿੱਚ ਕੰਮ ਕਰਨ ਦੇ ਟੈਗ ਲੱਗਦੇ ਰਹੇ ਹੋਣ। ਜਿਵੇਂ ਕਿ ਅਕਾਲੀ ਦਲ ਵੱਲੋਂ ਵਿਰਸਾ ਸਿੰਘ ਵਲਟੋਹਾ, ਜੋ ਕਿ ਆਪਣੇ ਆਪ ਨੂੰ ਕਹਿੰਦੇ ਨੇ ਕਿ ਉਹਨਾਂ ਨੇ ਜੋ ਪੰਥ ਨੇ 1980 ਤੋਂ ਲੱਗ ਕੇ ਜਿਹੜਾ ਦਹਾਕਾ ਜਿਹੜਾ ਵਾ ਉਹ ਹੰਢਾਇਆ ਵਾ, ਉਹਦੇ ਵਿੱਚ ਉਹਨਾਂ ਨੇ ਜੰਗ ਲੜੀ ਆ ਤੇ ਜੇਲ੍ਹਾਂ ਕੱਟੀਆਂ, ਉਹ ਉਹਨਾਂ ਦਾ ਕਹਿਣਾ। ਖੈਰ, ਉਹਦੇ ਬਾਰੇ ਲੋਕ ਕੀ ਜਾਣਦੇ ਆ ਸਾਰਾ ਕੁਝ, ਕੀ ਸੱਚ ਆ ਕੀ ਝੂਠ ਆ, ਉਹ ਵੀ ਆਪਾਂ ਕਿਸੇ ਦਿਨ ਡਿਸਕਸ ਕਰਾਂਗੇ। ਪਰ ਅੱਜ ਜਿਹੜੀ ਅਸੀਂ ਕਰਨ ਜਾ ਰਹੇ ਹਾਂ ਉਹ ਕਾਂਗਰਸ ਦੀ ਗੱਲ ਕਰਨ ਜਾ ਰਹੇ ਹਾਂ। ਕਾਂਗਰਸ ਨੇ ਜਿਹੜਾ ਕੈਂਡੀਡੇਟ ਉਤਾਰਿਆ Kulbir Singh Zira, ਜੋ ਕਿ ਵਿਧਾਨ ਸਭਾ ਹਲਕਾ ਜੀਰਾ ਤੋਂ 2017 ਦੇ ਵਿੱਚ ਕਾਂਗਰਸ ਵੱਲੋਂ MLA ਰਹੇ ਨੇ। ਇਹਨਾਂ ਦੀ ਜੇਕਰ ਗੱਲ ਕਰੀਏ ਤਾਂ ਇਹਨਾਂ ਦਾ ਪਿਛੋਕੜ ਜਿਹੜਾ ਉਹ ਵੀ ਪੰਥਕ ਹੀ ਸੀ। ਜਿਵੇਂ ਕਿ ਇਹਨਾਂ ਦੇ ਦਾਦਾ ਸ਼੍ਰੀ ਗੁਰਦੀਪ ਸਿੰਘ ਜੀ, ਜੋ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਰਹੇ ਨੇ ਤੇ ਅਜਿਹੇ ਮੈਂਬਰ ਰਹੇ ਨੇ ਕਿ ਕਹਿੰਦੇ ਨੇ ਕਿ ਉਹਨਾਂ ਦੀ ਇੰਨੀ ਧਾਕ ਸੀ ਉਹ ਜੋ ਉਸ ਟਾਈਮ ਜਿਹੜੇ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਸਨ ਜਥੇਦਾਰ ਟੌਹੜਾ, ਉਹ ਵੀ ਉਹਨਾਂ ਦੇ ਕੋਲੋਂ ਡਰਦੇ ਸਨ ਕਿ ਜਦੋਂ ਜਥੇਦਾਰ ਗੁਰਦੀਪ ਸਿੰਘ ਜੀ ਨੇ ਆਣ ਕੇ ਕੋਈ ਇੱਥੇ ਗੱਲ ਕਹਿ ਦਿੱਤੀ ਤਾਂ ਉਹ ਸੱਚ ਹੋਵੇਗੀ ਤੇ ਉਹਦੇ ਲਈ ਉਹਨਾਂ ਨੂੰ ਕੋਈ ਨਾ ਕੋਈ ਫੈਸਲਾ ਲੈਣਾ ਪਵੇਗਾ। ਕਹਿੰਦੇ ਕਿ ਗੁਰਚਰਨ ਸਿੰਘ ਟੌਹੜਾ ਜਿਹੜੇ ਉਹ ਵੀ ਜਥੇਦਾਰ ਗੁਰਦੀਪ ਸਿੰਘ ਜੀ ਦੇ ਕੋਲੋਂ ਇਸ ਕਰਕੇ ਡਰਦੇ ਸਨ। ਤੇ ਜਿਹੜਾ ਇਹਨਾਂ ਦਾ ਜੀਵਨ ਸੀ ਜਥੇਦਾਰ ਗੁਰਦੀਪ ਸਿੰਘ ਜੀ ਦਾ, ਉਹ ਵੀ ਪੂਰਾ ਗੁਰਸਿੱਖਾਂ ਵਾਲਾ ਰਿਹਾ ਵਾ। ਉਸ ਤੋਂ ਅੱਗੇ ਉਹਨਾਂ ਦੇ ਬੇਟੇ, ਜੇਕਰ ਗੱਲ ਕਰੀਏ ਜਥੇਦਾਰ ਇੰਦਰਜੀਤ ਸਿੰਘ ਜੀਰਾ, ਤੇ ਉਹਨਾਂ ਦੇ ਨਾਂ ਦੇ ਨਾਲ ਵੀ ਜਥੇਦਾਰ ਲੱਗਦਾ ਰਿਹਾ ਤੇ ਉਹਨਾਂ ਨੇ ਵੀ ਜਥੇਦਾਰ ਦੇ ਤੌਰ ਦੇ ਉੱਤੇ ਹੀ ਪੰਥ ਦੇ ਵਿੱਚ ਜਿਹੜਾ ਵਾ ਪੰਥਕ ਕਾਰਜ ਕਈ ਕੀਤੇ। ਜਿਹੜਾ 1980 ਵਾਲਾ ਦਹਾਕੇ ਦੀ ਅਸੀਂ ਗੱਲ ਕਰਦੇ ਹਾਂ, ਉਸ ਟਾਈਮ ਦੇ ਉੱਤੇ ਕਈ ਪੰਥਕ ਕਾਰਜ ਉਹਨਾਂ ਨੇ ਕੀਤੇ। ਕਈ ਜਿਹੜੇ ਨਜਾਇਜ਼ ਹਿਰਾਸਤ ਦੇ ਵਿੱਚ ਮੁੰਡੇ ਫੜੇ ਜਾਂਦੇ ਸਨ, ਉਸ ਟਾਈਮ ਤੇ ਉਹਨਾਂ ਨੂੰ ਛੁਡਵਾਇਆ, ਕਿਉਂਕਿ ਉਸ ਟਾਈਮ ਦੀ ਜਿਹੜੀ ਸਮੇਂ ਦੀ ਹਕੂਮਤ ਸੀ ਉਹ ਜਿਹੜੀ ਕਾਂਗਰਸ, ਉਹਨਾਂ ਨੇ ਬੜੇ ਜਿਹੜਾ ਵਾ ਉਹ ਨਜਾਇਜ਼ ਮੁੰਡੇ ਫੜ ਕੇ ਜੇਲ੍ਹਾਂ ਵਿੱਚ ਸੁੱਟਣੇ ਸ਼ੁਰੂ ਕੀਤੇ ਸੀ ਤੇ ਨਜਾਇਜ਼ ਜਿਹੜੇ ਮੁਕਾਬਲੇ ਬਣਾਉਣੇ ਸ਼ੁਰੂ ਕੀਤੇ ਸੀ। ਉਹਨਾਂ ਵਿੱਚ ਕਿਹਾ ਜਾਂਦਾ ਕਿ ਜਥੇਦਾਰ ਇੰਦਰਜੀਤ ਸਿੰਘ ਜੀਰਾ ਨੇ ਕਾਫੀ ਵਧੀਆ ਭੂਮਿਕਾ ਜਿਹੜੀ ਆ ਉਹ ਨਿਭਾਈ ਸੀ ਤੇ ਕਈ ਜਿਹੜੇ ਆ ਮੁੰਡੇ ਜਿਹੜੇ ਆ ਉਹਨਾਂ ਨੂੰ ਆਪਣੇ ਘਰਾਂ ਦੇ ਵਿੱਚ ਜਿਹੜਾ ਉਹ ਵਾਪਸ ਲਿਆਂਦਾ ਸੀ ਤੇ ਕਈਆਂ ਦੀ ਜ਼ਿੰਦਗੀ ਜਿਹੜੀ ਬਚਾਈ ਸੀ ਤੇ ਅਖੀਰ ਤੱਕ ਉਹਨਾਂ ਦੇ ਨਾਮ ਦੇ ਨਾਲ ਜਥੇਦਾਰ ਹੀ ਲੱਗਦਾ ਰਿਹਾ ਤੇ ਉਹ ਵੀ ਆਪਣਾ ਵਧੀਆ ਜੀਵਨ ਜਿਹੜਾ ਉਹ ਜਥੇਦਾਰੀ ਵਾਲਾ ਪੰਥਕ ਜੀਵਨ ਜਿਹੜਾ ਉਹ ਹੰਢਾ ਕੇ ਗਏ। ਉਸ ਤੋਂ ਅੱਗੇ ਹੁਣ ਆ ਗਏ ਨੇ ਕੁਲਬੀਰ ਸਿੰਘ ਜੀਰਾ। ਇਹਨਾਂ ਦੇ ਨਾਲ ਭਾਵੇਂ ਜਥੇਦਾਰ ਤੇ ਹੁਣ ਲੱਥ ਗਿਆ, ਕਿਉਂਕਿ ਜਥੇਦਾਰ ਤੇ ਜਥੇਦਾਰ ਗੁਰਦੀਪ ਸਿੰਘ ਤੇ ਜਥੇਦਾਰ ਇੰਦਰਜੀਤ ਸਿੰਘ ਜੀਰਾ ਸਿੰਘ ਤੱਕ ਸੀ, ਪਰ ਇਹ ਕੁਲਬੀਰ ਸਿੰਘ ਜੀਰਾ ਜੋ ਕਿ ਆਪਣੇ ਆਪ ਨੂੰ ਇਹ ਵੀ ਇੱਕ ਸਿੱਖ ਪੰਥ ਦਾ ਚਿਹਰਾ ਹੀ ਦੱਸਦੇ ਨੇ, ਤਾਂ ਕਰਕੇ ਹੀ ਇਹਨਾਂ ਨੂੰ ਜਿਹੜਾ ਵਾ ਕਾਂਗਰਸ ਨੇ ਜਿਹੜਾ ਉਹ ਉਤਾਰਿਆ, ਕਿਉਂਕਿ ਇਹਨਾਂ ਦੇ ਬੈਕਗ੍ਰਾਉਂਡ ਜਿਹੜੀ ਆ ਉਹ ਪੰਥਕ ਸੀ, ਤਾਂ ਕਿ ਇਹ ਭਾਈ Amritpal Singh ਨੂੰ ਟੱਕਰ ਦੇ ਸਕਣ। ਕੁਲਬੀਰ ਸਿੰਘ ਜੀਰਾ ਦੇ ਸਿਆਸੀ ਜੀਵਨ ਦੀ ਗੱਲ ਕਰੀਏ ਤਾਂ ਜਿਵੇਂ ਦੱਸ ਚੁੱਕੇ ਹਾਂ ਕਿ ਉਹਨਾਂ ਦੇ ਪਰਿਵਾਰ ਦੇ ਵਿੱਚ ਪਹਿਲਾਂ ਹੀ ਸਿਆਸਤ ਸੀ, ਮੰਤਰੀ ਰਹੇ ਸਨ ਉਹਨਾਂ ਦੇ ਫਾਦਰ ਜਥੇਦਾਰ ਇੰਦਰਜੀਤ ਸਿੰਘ ਜੀਰਾ ਜੀ। ਤੇ ਉਸ ਤੋਂ ਬਾਅਦ ਕੁਲਬੀਰ ਸਿੰਘ ਜੀਰਾ ਨੇ ਜਿਹੜੀ ਆਪਣੀ ਸਿਆਸਤ ਸ਼ੁਰੂ ਕੀਤੀ ਆ, ਉਹ ਇਹਨਾਂ ਨੇ ਯੂਥ ਕਾਂਗਰਸ ਦੇ ਵਿੱਚੋਂ ਜਿਹੜੀ ਆ ਉਹ ਆਪਣੀ ਜਿਹੜੀ ਸਿਆਸਤ ਸ਼ੁਰੂ ਕੀਤੀ। ਸਭ ਤੋਂ ਪਹਿਲਾਂ ਇਹਨਾਂ ਨੇ ਸਰਪੰਚੀ ਜਿਹੜੀ ਆ ਉਹ ਲੜੀ ਸੀ 2013 ਦੇ ਵਿੱਚ, ਬਸਤੀ ਬੂਟੇ ਵਾਲੀ ਜੋ ਕਿ ਇਹਨਾਂ ਦਾ ਪਿੰਡ ਆ ਜਿਹੜੀ ਜੀਰੇ ਦੇ ਬਿਲਕੁਲ ਨਾਲ ਆ, ਉੱਥੋਂ ਇਹਨਾਂ ਨੇ ਸਰਪੰਚੀ ਲੜੀ 2013 ਦੇ ਵਿੱਚ, ਉੱਥੇ ਸਰਪੰਚ ਰਹੇ ਨੇ। ਉਸ ਤੋਂ ਬਾਅਦ 2015 ਦੇ ਵਿੱਚ ਯੂਥ ਕਾਂਗਰਸ ਦਾ ਵਾਈਸ ਪ੍ਰੈਜ਼ੀਡੈਂਟ ਜਿਹੜੇ ਆ ਉਹ ਇਹ ਪੰਜਾਬ ਦੇ ਰਹੇ ਨੇ। ਤੇ ਉਸ ਤੋਂ ਅੱਗੇ ਇਹਨਾਂ ਨੇ 2017 ਦੇ ਵਿੱਚ ਜਿਹੜਾ ਪਹਿਲਾ ਇਲੈਕਸ਼ਨ ਜਿਹੜਾ ਵਾ ਉਹ ਐਮਐਲਏ ਦਾ ਲੜਿਆ, ਜਿਸ ਦੇ ਵਿੱਚ ਕਿ ਅਕਾਲੀ ਦਲ ਦੇ ਜਿਹੜੇ ਆ ਉਹ ਬਹੁਤ ਵੱਡਾ ਚਿਹਰਾ ਜੀਰੇ ਹਲਕੇ ਦਾ ਕਿਹਾ ਜਾਂਦਾ ਸੀ, ਜਥੇਦਾਰ ਹਰੀ ਸਿੰਘ ਜੀਰਾ, ਉਹਨਾਂ ਨੂੰ ਇਹਨਾਂ ਨੇ ਹਰਾ ਕੇ ਤੇ ਜਿਹੜਾ ਵਾ ਉਹ ਐਮਐਲਏ ਦਾ ਜਿਹੜਾ ਇਲੈਕਸ਼ਨ ਆ ਉਹ ਜਿੱਤਿਆ ਸੀ, ਜਿਹਦੇ ਵਿੱਚ ਆਮ ਆਦਮੀ ਪਾਰਟੀ ਦੇ ਗੁਰਪ੍ਰੀਤ ਸਿੰਘ ਗੋਰਾ ਨੂੰ ਵੀ ਇਹਨਾਂ ਨੇ ਬੁਰੀ ਤਰ੍ਹਾਂ ਮਾਤ ਦਿੱਤੀ ਸੀ ਇਲੈਕਸ਼ਨ ਦੇ ਵਿੱਚ। ਉਸ ਤੋਂ ਬਾਅਦ ਜੇਕਰ ਗੱਲ ਕਰੀਏ ਤਾਂ ਇਹਨਾਂ ਦੇ ਪਰਿਵਾਰ ਦੀ, ਤਾਂ ਇਹਨਾਂ ਦੇ ਪਰਿਵਾਰ ਦੇ ਵਿੱਚ ਇਹਨਾਂ ਦੀ ਪਤਨੀ ਸ਼੍ਰੀਮਤੀ ਮਨਮੀਤ ਕੌਰ ਜੋ ਕਿ ਕਾਫੀ ਇਹਨਾਂ ਦਾ ਸਾਥ ਦਿੰਦੇ ਰਹੇ ਇਲੈਕਸ਼ਨ ਦੇ ਵਿੱਚ, ਹਰ ਇਲੈਕਸ਼ਨ ਦੇ ਵਿੱਚ ਉਹਨਾਂ ਨੇ ਚੰਗੀ ਤਰ੍ਹਾਂ ਇਹਨਾਂ ਦੇ ਜਿਹੜੇ ਆ ਉਹ ਸਾਥ ਦਿੱਤਾ ਤੇ ਭੂਮਿਕਾ ਜਿਹੜੀ ਆ ਉਹ ਵਧੀਆ ਨਿਭਾਈ। ਇਹਨਾਂ ਦੇ ਭਰਾ ਜਿਹੜੇ ਪ੍ਰਭਦੀਪ ਸਿੰਘ, ਉਹ ਵੀ ਇਹਨਾਂ ਦੇ ਨਾਲ ਇਲੈਕਸ਼ਨ ਦੇ ਵਿੱਚ ਚੰਗੀ ਤਰ੍ਹਾਂ ਸਾਥ ਜਿਹੜਾ ਉਹ ਦਿੰਦੇ ਰਹੇ ਨੇ। ਤੇ ਇਹਨਾਂ ਦੇ ਦੋ ਬੱਚੇ ਓਂਕਾਰਵੀਰ ਸਿੰਘ ਤੇ ਬ੍ਰਹਮਵੀਰ ਸਿੰਘ ਹਨ। ਇਹ ਤੇ ਸੀ ਇਹਨਾਂ ਦਾ ਪਰਿਵਾਰਕ ਜੀਵਨ। ਹੁਣ ਗੱਲ ਕਰੀਏ ਇਹਨਾਂ ਦੇ ਰਾਜਨੀਤਿਕ ਜੀਵਨ ਦੀ। ਜਿਵੇਂ ਤੁਹਾਨੂੰ ਦੱਸ ਚੁੱਕਿਆ ਕਿ ਐਮਐਲਏ ਰਹੇ ਨੇ। ਐਮਐਲਏ ਰਹਿਣ ਤੋਂ ਬਾਅਦ ਜਿਹੜੇ ਇਹਨਾਂ ਨੇ ਕੰਮ ਕੀਤੇ ਨੇ ਹਲਕੇ ਦੇ ਵਿੱਚ, ਉਹਨਾਂ ਦੇ ਵਿੱਚ ਕੋਈ ਜ਼ਿਆਦੇ ਪੰਥਕ ਜਿਹੜੇ ਆ ਕੰਮ ਉਹ ਨਹੀਂ ਦਿਖਦੇ, ਕਿਉਂਕਿ ਜਿਹੜੇ ਕੰਮ ਕੀਤੇ ਗਏ, ਜਿਵੇਂ ਇਹਨਾਂ ਨੇ ਕਿਹਾ ਸੀ ਕਿ 150 ਰੁਪਏ ਦੇ ਵਿੱਚ ਸਰਪੰਚ ਬਣਾਵਾਂਗੇ, ਇਹਨਾਂ ਨੇ 150 ਰੁਪਏ ਦੇ ਵਿੱਚ ਸਰਪੰਚ ਬਣਾਏ, ਭਾਵ ਕਿ ਦੂਜੇ ਵਿਰੋਧੀ ਧਿਰ ਦੇ ਕਿਸੇ ਵੀ ਸਰਪੰਚ ਨੂੰ ਖੜਨ ਹੀ ਨਹੀਂ ਦਿੱਤਾ ਤੇ ਆਪਣੇ ਹੀ ਸਰਪੰਚ ਜਿਹੜੇ ਆ ਉਹ ਸਾਰੇ ਹਲਕੇ ਦੇ ਵਿੱਚ ਬਣਾ ਲਏ ਬਿਨਾਂ ਹੀ ਵੋਟਾਂ ਦੇ, ਜਿਸ ਦਾ ਕਿ ਇਹਨਾਂ ਨੂੰ ਖਮਿਆਜਾ ਵੀ ਭੁਗਤਣਾ ਪਿਆ। ਕਿਉਂਕਿ ਹਲਕੇ ਦੇ ਲੋਕਾਂ ਦੀ ਜੇਕਰ ਗੱਲ ਕਰੀਏ ਤਾਂ ਉਹਨਾਂ ਦਾ ਇਹੀ ਕਹਿਣਾ ਕਿ ਜਿਹੜਾ ਹੁਣ ਆਹ ਪਿਛਲਾ ਇਲੈਕਸ਼ਨ ਲੰਘਿਆ, ਉਸ ਵਿੱਚ ਤੀਸਰੇ ਨੰਬਰ ਤੇ ਇਹਨਾਂ ਦਾ ਜਿਹੜਾ ਆਉਣ ਦਾ ਕਾਰਨ ਉਹ ਇਹੀ ਸੀ ਕਿ ਇਹਨਾਂ ਨੇ ਉਹ ਜਿਹੜੇ 150 ਰੁਪਏ ਦੇ ਵਿੱਚ ਸਰਪੰਚ ਬਣਾਏ ਸਨ, ਉਹਨਾਂ ਦੇ ਵਿੱਚ ਬਹੁਤ ਜ਼ਿਆਦਾ ਸਰਪੰਚ ਅਜਿਹੇ ਸਨ ਜਿਨ੍ਹਾਂ ਨੂੰ ਕਿ ਜੇਕਰ ਇਲੈਕਸ਼ਨ ਹੁੰਦੇ ਤਾਂ ਉਹ ਮੈਂਬਰੀ ਵੀ ਨਹੀਂ ਜਿੱਤਦੇ ਸਨ, ਭਾਵ ਕਿ ਪੰਚ ਵੀ ਨਹੀਂ ਬਣ ਸਕਦੇ ਸਨ, ਤੇ ਇਹਨਾਂ ਨੇ ਉਹਨਾਂ ਨੂੰ ਸਰਪੰਚ ਬਣਾਇਆ ਤੇ ਉਹਨਾਂ ਦੇ ਮਗਰ ਕੋਈ ਬੰਦੇ ਨਾ ਹੋਣ ਕਾਰਨ ਪਿੰਡਾਂ ਦੇ ਵਿੱਚ ਇਹਨਾਂ ਨੂੰ ਜਿਹੜਾ ਉਹ ਖਮਿਆਜਾ ਭੁਗਤਣਾ ਪਿਆ ਤੇ ਜਿਹੜਾ ਇਹ ਤੀਸਰੇ ਨੰਬਰ ਤੇ ਆਏ। ਇਹ ਗੱਲਾਂ ਇਹਨਾਂ ਦੇ ਆਪਣੇ ਜੇਕਰ ਸੋਸ਼ਲ ਮੀਡੀਆ ਦੇ ਉੱਤੇ ਦੇਖੀਏ ਤਾਂ ਉਸ ਦੇ ਵਿੱਚੋਂ ਵੀ ਇਹਨਾਂ ਦਾ ਇਹ ਦਰਦ ਝਲਕਦਾ ਵਾ। ਇਹ ਆਪਣੇ ਆਪ ਉਸ ਚੀਜ਼ ਨੂੰ ਮੰਨਦੇ ਨੇ ਕਿ ਇਹ ਇਹਨਾਂ ਦੀ ਉਹ ਗਲਤੀ ਸੀ, ਸਿਆਸੀ ਗਲਤੀ ਸੀ, ਜਿਹਦੇ ਕਰਕੇ ਇਹਨਾਂ ਨੂੰ ਇਹ ਖਮਿਆਜਾ ਵੀ ਜਿਹੜਾ ਵਾ ਉਹ ਭੁਗਤਣਾ ਪਿਆ। ਤੇ ਉਸ ਤੋਂ ਬਾਅਦ ਜੇਕਰ ਹੁਣ ਗੱਲ ਕਰੀਏ ਤਾਂ ਪਿਛਲੇ ਸਮੇਂ ਦੇ ਵਿੱਚ ਇਹਨਾਂ ਨੇ ਆਮ ਆਦਮੀ ਪਾਰਟੀ ਦੇ ਖਿਲਾਫ ਜਿਹੜਾ ਵਾ ਇੱਕ ਧਰਨਾ ਵੀ ਲਗਾਇਆ ਸੀ, ਜਿਸ ਨੂੰ ਲੈ ਕੇ ਇਹਨਾਂ ਨੂੰ ਜੇਲ੍ਹ ਦੇ ਵਿੱਚ ਵੀ ਜਾਣਾ ਪਿਆ ਤੇ ਉਹ ਸਾਰਾ ਕੁਝ ਜਿਹੜਾ ਆਪਾਂ ਉਹ ਤਾਜ਼ੀ ਘਟਨਾ ਜਿਹੜੀ ਆ ਉਹ ਦੇਖ ਚੁੱਕੇ ਹਾਂ। ਤੇ ਗੱਲ ਕਰੀਏ ਇਹਨਾਂ ਦੇ ਦਾਅ ਲੱਗਣ ਦੀ, ਭਾਵ ਕਿ ਇਹ ਇਹਨਾਂ ਦਾ ਦਾਅ ਲੱਗ ਸਕਦਾ ਵਾ ਜਿਹੜੀ ਖਡੂਰ ਸਾਹਿਬ ਹਲਕਾ ਸੀਟ ਦੇ ਉੱਤੇ, ਸਿਆਸੀ ਮਾਹਰਾਂ ਦਾ ਇਹ ਕਹਿਣਾ ਵਾ। ਉਹ ਕਿਵੇਂ ਲੱਗ ਸਕਦਾ ਵਾ? ਜੇਕਰ ਸਿਆਸੀ ਮਾਹਰ ਜਿਹੜੇ ਉਹ ਇਸ ਤਰ੍ਹਾਂ ਅਨੁਮਾਨ ਲਗਾਉਂਦੇ ਨੇ ਕਿ ਜਿਸ ਤਰ੍ਹਾਂ ਪਿਛਲੀ ਵਾਰ ਸ਼ਹੀਦ ਜਸਵੰਤ ਸਿੰਘ ਖਾਲੜਾ ਦੀ ਪਤਨੀ ਪਰਮਜੀਤ ਕੌਰ ਖਾਲੜਾ ਜਿਹੜੇ ਆ ਉਹ ਇਲੈਕਸ਼ਨ ਦੇ ਵਿੱਚ ਜਿਹੜੇ ਆ ਉਹ ਖੜ੍ਹੇ ਸਨ ਤੇ ਲੋਕ ਸਭਾ ਹਲਕਾ ਖਡੂਰ ਸਾਹਿਬ ਦੇ ਲੋਕਾਂ ਨੇ ਉਹਨਾਂ ਨੂੰ ਸਿਰਫ 2 ਲੱਖ ਵੋਟਾਂ ਪਾਈਆਂ ਤੇ ਅਕਾਲੀ ਦਲ ਦੀ ਬੀਬੀ ਜਗੀਰ ਕੌਰ ਨੂੰ 3 ਲੱਖ ਵੋਟ ਪਈ, ਤੇ ਜਿਸ ਦੇ ਕਾਰਨ ਜਸਬੀਰ ਸਿੰਘ ਡਿੰਪਾ, ਜੋ ਕਿ ਕਾਂਗਰਸ ਦੇ ਉਮੀਦਵਾਰ ਸਨ, ਉਹਨਾਂ ਦਾ ਦਾਅ ਲੱਗ ਗਿਆ।
ਕਿਉਂਕਿ ਜਿਹੜੇ ਸਿਆਸੀ ਜੋੜ ਤੋੜ ਕਰਨ ਵਾਲੇ, ਵੋਟਾਂ ਦਾ ਜੋੜ ਤੋੜ ਕਰਨ ਵਾਲੇ ਮਾਹਰ ਨੇ, ਉਹਨਾਂ ਦਾ ਇਹ ਕਹਿਣਾ ਸੀ ਕਿ ਬੀਬੀ ਪਰਮਜੀਤ ਕੌਰ ਖਾਲੜਾ ਜੀ ਨੂੰ ਜਿਹੜੀ ਵੋਟ ਪਈ ਆ, ਉਹ ਵੋਟ ਅਕਾਲੀ ਦਲ ਦੀ ਵੋਟ ਸੀ ਤੇ ਜਿਸ ਦੇ ਕਰਕੇ ਅਕਾਲੀ ਦਲ ਦੀ ਵੋਟ ਖਰਾਬ ਹੋਣ ਕਾਰਨ ਜਿਹੜਾ ਵਾ ਉਹ ਜਸਬੀਰ ਸਿੰਘ ਡਿੰਪਾ ਜੀ ਜਿਹੜੇ ਆ ਉਹ ਜਿੱਤ ਗਏ। ਤੇ ਜੇਕਰ ਇਸ ਵਾਰ ਵੀ ਅਜਿਹਾ ਹੁੰਦਾ, ਲੋਕ ਸਭਾ ਹਲਕਾ ਖਡੂਰ ਸਾਹਿਬ ਦੇ ਵਿੱਚ ਭਾਈ Amritpal Singh ਜੀ ਨੂੰ ਵੋਟ ਥੋੜ੍ਹੀ ਪੈਂਦੀ ਆ, ਭਾਵ ਕਿ ਉਹਨਾਂ ਨੂੰ ਜਿੱਤਦੇ ਉਹ ਨਹੀਂ, ਤਾਂ ਇਹਨਾਂ ਦਾ ਦਾਅ ਲੱਗਣ ਦੀ ਸੰਭਾਵਨਾ ਜਿਹੜੀ ਉਹ ਹੈ, ਕਿਉਂਕਿ ਜੇਕਰ ਜਿਹੜੀ ਵੋਟ ਜਿਹੜੀ ਭਾਈ Amritpal Singh ਨੂੰ ਪੈਣੀ ਆ, ਉਹ ਪੰਥਕ ਵੋਟ ਪੈਣੀ ਆ ਤੇ ਪੰਥਕ ਵੋਟ ਜਿਹੜੀ ਆ ਉਹ ਹੁਣ ਤੱਕ ਅਕਾਲੀ ਦਲ ਦੇ ਨਾਮ ਦੇ ਨਾਲ ਹੀ ਜੁੜੀ ਆ, ਭਾਵੇਂ ਕਿ ਹੁਣ ਅਕਾਲੀ ਦਲ ਪੰਥਕ ਨਹੀਂ ਰਿਹਾ, ਕਿਸੇ ਸਮੇਂ ਅਕਾਲੀ ਦਲ ਪੰਥਕ ਸੀ। ਇਸ ਕਰਕੇ ਪੰਥਕ ਵੋਟ ਜਿਹੜੀ ਆ ਉਹ ਅਕਾਲੀ ਦਲ ਦੇ ਨਾਲ ਹੀ ਜੁੜੀ ਹੋਈ ਆ ਤੇ ਉਹ ਸਾਰੀ ਵੋਟ ਦਾ ਖਮਿਆਜਾ ਜਿਹੜਾ ਉਹ ਵੀ ਅਕਾਲੀ ਦਲ ਨੂੰ ਹੀ ਭੁਗਤਣਾ ਪਵੇਗਾ। ਪਰ ਕੀ ਹੁੰਦਾ ਇਹ ਸਾਰਾ ਕੁਝ ਤੇ ਅੱਗੇ ਭਵਿੱਖ ਦੇ ਗਰਭ ਦੇ ਵਿੱਚ ਆ, ਕਿਉਂਕਿ ਜੇਕਰ ਇਸ ਤਰ੍ਹਾਂ ਹੁੰਦਾ ਤੇ ਫਿਰ ਟੱਕਰ ਜਿਹੜੀ ਆ ਉਹ ਆਮ ਆਦਮੀ ਪਾਰਟੀ ਤੇ ਕਾਂਗਰਸ ਦੇ ਵਿੱਚ ਜਿਹੜੀ ਆ ਉਹ ਸਿੱਧੀ ਹੋ ਸਕਦੀ ਆ, ਲਾਲਜੀਤ ਸਿੰਘ ਭੁੱਲਰ ਤੇ Kulbir Singh Zira ਦੇ ਵਿੱਚ। ਪਰ ਜਿਹੜੀ ਹੁਣ ਜਿਹੜੀ ਤਾਜ਼ਾ ਗੱਲ ਵਾ ਘਟਨਾ ਜੇਕਰ ਉਹ ਦੇਖੀ ਜਾਵੇ ਤਾਂ ਕਹਿੰਦੇ ਨੇ ਕਿ ਭਾਈ Amritpal Singh ਦੇ ਹੱਕ ਦੇ ਵਿੱਚ ਜਿਹੜੀ ਹਵਾ ਬਹੁਤ ਤੇਜ਼ ਉਹ ਬਣਦੀ ਜਾ ਰਹੀ ਆ। ਪਿੰਡਾਂ ਦੇ ਵਿੱਚ ਲੋਕ ਜਿਹੜੇ ਆ ਉਹ ਭਾਈ Amritpal Singh ਦੇ ਹੱਕ ਦੇ ਵਿੱਚ ਨਿੱਤਰ ਰਹੇ ਨੇ, ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਕਹਿੰਦੇ ਨੇ ਵੋਟਾਂ ਪਾਵਾਂਗੇ। ਤੇ ਬਹੁਤ ਸਾਰੇ ਜਿਹੜੇ ਆ ਉਹ ਪਿੰਡਾਂ ਦੇ ਜਿਹੜੇ ਆਗੂ ਨੇ ਦੂਸਰੀਆਂ ਪਾਰਟੀਆਂ ਦੇ, ਉਹਨਾਂ ਨੇ ਵੀ ਆਪਣੇ ਜਿਹੜੇ ਆ ਆਕਾਵਾਂ ਨੂੰ ਇਹ ਕਹਿ ਦਿੱਤਾ ਕਿ ਜਿਹੜੀ ਇਹ ਵੋਟ ਵਾ ਇਹ ਤੇ ਅਸੀਂ ਭਾਈ Amritpal Singh ਨੂੰ ਹੀ ਪਾਵਾਂਗੇ ਤੇ ਐਮਐਲਏ ਦੀ ਵੋਟ ਜਿਹੜੀ ਉਹ ਤੁਹਾਨੂੰ ਪਾਵਾਂਗੇ। ਹੁਣ ਜੇਕਰ ਇਸ ਤਰ੍ਹਾਂ ਹੁੰਦਾ ਤੇ ਹੋ ਸਕਦਾ ਕਿ ਭਾਈ Amritpal Singh ਜਿਹੜਾ ਵਾ ਉਹ ਇੱਥੋਂ ਜਿੱਤ ਜਾਣ। ਤੇ ਪਰ ਇਹ ਤੇ ਹੁਣ ਭਵਿੱਖ ਦੇ ਗਰਭ ਦੇ ਵਿੱਚ ਹੀ ਆ ਕਿ ਜਿਹੜੇ ਲੀਡਰ ਨੇ ਸਿਆਸੀ ਦੂਸਰੀਆਂ ਪਾਰਟੀਆਂ ਦੇ, ਰਵਾਇਤੀ ਪਾਰਟੀਆਂ ਦੇ, ਉਹ ਆਪਣੇ ਜਿਹੜੇ ਆ ਵਰਕਰ ਉਹਨਾਂ ਨੂੰ ਮਨਾਉਣ ਦੇ ਵਿੱਚ ਸਫਲ ਹੁੰਦੇ ਨੇ ਜਾਂ ਨਹੀਂ, ਇਹ ਤੇ ਸਾਰਾ ਕੁਝ ਭਵਿੱਖ ਦੇ ਗਰਭ ਦੇ ਵਿੱਚ ਆ। ਪਰ ਜਿਹੜੀ ਹਵਾ ਵਾ ਉਹ ਜਿਹੜੀ ਸਾਰੀ ਭਾਈ ਅੰਮ੍ਰਿਤਪਾਲ ਦੇ ਹੱਕ ਦੇ ਵਿੱਚ ਬਣਦੀ ਜਾ ਰਹੀ ਆ। ਲੋਕ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਭਾਈ Amritpal Singh ਨੂੰ ਜਿਹੜਾ ਵਾ ਵੋਟ ਪਾ ਕੇ ਜੇਲ੍ਹ ਦੇ ਵਿੱਚੋਂ ਬਾਹਰ ਕਢਾਉਣ ਲਈ ਤਤਪਰ ਦਿਖ ਰਹੇ ਨੇ। ਜੋ ਵੀ ਹਲਕੇ ਦੇ ਵਿੱਚੋਂ ਆਵਾਜ਼ ਆ ਰਹੀ ਆ ਉਹ ਬਿਲਕੁਲ ਇਹ ਆਵਾਜ਼ ਆ। ਬਾਕੀ ਕੀ ਕੁਛ ਹੁੰਦਾ ਇਹ ਸਾਰਾ ਕੁਛ ਅਸੀਂ ਸਮੇਂ-ਸਮੇਂ ਤੇ ਤੁਹਾਨੂੰ ਜਾਣਕਾਰੀ ਦਿੰਦੇ ਰਵਾਂਗੇ।
ਇਸ ਦੇ ਲਈ ਤੁਸੀਂ YouTube ਦੇ ਉੱਤੇ ਸਾਡਾ ਚੈਨਲ ਸਿਮਰ ਕੌਰ ਮਰਹਾਣਾ ਸਬਸਕ੍ਰਾਈਬ ਕਰ ਲਵੋ ਤੇ ਸ਼ੇਅਰ ਵੀ ਕਰਿਆ ਕਰੋ ਤੇ ਲਾਈਕ ਵੀ ਕਰਿਆ ਕਰੋ, ਤਾਂ ਕਿ ਤੁਹਾਨੂੰ ਲੋਕ ਸਭਾ ਹਲਕਾ ਖਡੂਰ ਸਾਹਿਬ ਦੀ ਹਰ ਇੱਕ ਗਤੀਵਿਧੀ ਜਿਹੜੀ ਆ ਉਹ ਮਿਲਦੀ ਰਹੇ, ਉਹਦੀ ਜਾਣਕਾਰੀ ਮਿਲਦੀ ਰਹੇ। ਲੋਕ ਸਭਾ ਹਲਕਾ ਖਡੂਰ ਸਾਹਿਬ ਦੀ ਹਰ ਇੱਕ ਚੀਜ਼ ਤੁਹਾਡੇ ਸਾਹਮਣੇ ਅਸੀਂ ਲਿਆ ਕੇ ਰੱਖਦੇ ਰਵਾਂਗੇ ਤੇ ਫੇਸਬੁੱਕ ਦੇ ਉੱਤੇ ਸਾਡਾ ਪੇਜ ਤਪਦਾ ਸੱਚ ਵੀ ਜ਼ਰੂਰ ਲਾਈਕ ਅਤੇ ਸ਼ੇਅਰ ਕਰਿਆ ਕਰੋ, ਤਾਂ ਕਿ ਤੁਹਾਨੂੰ ਖਡੂਰ ਸਾਹਿਬ ਦੀ ਜਾਣਕਾਰੀ ਜਿਹੜੀ ਆ ਉਹ ਮਿਲਦੀ ਰਹੇ ਤੇ ਸਾਨੂੰ ਵੀ ਜਿਹੜਾ ਵਾ ਉਤਸ਼ਾਹ ਮਿਲਦਾ ਰਹੇ। ਸਤਿ ਸ੍ਰੀ ਅਕਾਲ ਜੀ।